ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ, ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਵਧੀਆ ਜੀ, ਵਧੀਆ।
ਠੀਕ ਹੋ ਬਾਈ ਜੀ? ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਕੀ ਹੈ ਆਪਣੀ?
ਮੇਨ ਲੋਕੇਸ਼ਨ ਹੈਗੀ ਜੀ ਆਪਣਾ ਪਿੰਡ ਮੇਰਾ ਕੱਲੋ ਹੈ।
ਠੀਕ ਹੈ ਜੀ।
ਪਿੰਡ ਵੀ ਟਰੈਕਟਰ ਹੁੰਦੇ ਨੇ ਆਪਣੇ ਕੋਲੇ।
ਠੀਕ ਹੈ ਜੀ।
20 ਤੋਂ 25 ਟਰੈਕਟਰ ਪਿੰਡ ਹੁੰਦੇ ਨੇ। ਰਵਿਦਾਸ ਚੌਂਕ 'ਚ ਪਹਿਲਾ ਸ਼ੋਰੂਮ ਆਪਣਾ ਮਾਨ ਐਗਰੋਟੈਕ ਦੇ ਨਾਂ ਤੇ।
ਠੀਕ ਹੈ ਜੀ।
ਉੱਥੇ ਵੀ ਮਿਲ ਸਕਦਾ। ਕੋਈ ਲੋਨ ਕਰਵਾਉਣਾ ਕਿਸੇ ਨੇ, ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈਣਾ ਹੈ ਤਾਂ ਆਪਣੇ ਨਾਲ ਗੱਲਬਾਤ ਕਰ ਸਕਦਾ।
ਠੀਕ ਹੈ ਜੀ। ਕਾਪੀ ਕਾਗਜ਼ਾਂ ਦੀ ਗਾਰੰਟੀ?
ਆਪਣੀ ਗਾਰੰਟੀ ਬਾਈ, ਲੋਕਲ ਨੰਬਰ ਟਰੈਕਟਰ ਹੋਊ ਆਪਣੇ ਕੋਲੇ, ਮਾਨਸਾ, ਬਠਿੰਡਾ ਤੇ ਬਸ।
ਠੀਕ ਹੈ।
ਦੂਜਾ ਟਰੈਕਟਰ ਨਹੀਂ ਲੈਣਾ ਆਪਾਂ, ਹਾਂ।
ਠੀਕ ਹੈ ਜੀ।
ਹਰਿਆਣਾ ਨੰਬਰ ਟਰੈਕਟਰ ਇੱਕ ਦੋ ਨੰਬਰ। ਮੋਬਾਈਲ ਨੰਬਰ ਹੈਗਾ ਆਪਣੇ ਮੇਰਾ 94788 77031।
ਇੱਕ ਵਾਰ ਜੀ।
94788 77031।
ਠੀਕ ਹੈ ਬਾਈ। ਤੇ ਲਓ ਬਾਈ ਜੀ, ਆਪਾਂ ਸਟਾਰਟ ਕਰਦੇ ਹਾਂ ਵੀਡੀਓ। Swaraj 744 4 star reverse PTO ਤੇ ਮਾਡਲ ਬਾਈ ਜੀ?
ਮਾਡਲ 20 ਹੈ ਬਾਈ।
ਠੀਕ ਹੈ ਜੀ, 20 ਮਾਡਲ ਆ।
ਹਾਂ, ਸਾਰਾ ਓਰੀਜਨਲ ਹੈ, 1500 ਘੰਟਾ ਚੱਲਿਆ।
ਠੀਕ ਹੈ ਜੀ।
ਸੌਰੀ, 1300 ਤੇ 1400 ਘੰਟਾ ਚੱਲਿਆ।
ਠੀਕ ਹੈ ਜੀ। ਚਿੱਟਾ ਚੁੱਟਾ ਵਗੈਰਾ ਨਾਲ ਹੀ ਪਿਆ।
ਸਾਰਾ ਓਰੀਜਨਲ, ਮਾਨਸਾ ਮਾਨਸਾ ਨੰਬਰ।
ਠੀਕ ਹੈ ਜੀ।
ਹਾਂ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਨਾਲ ਦੇ ਆ ਬਾਈ, ਟਾਇਰ ਹੈਗਾ ਘੱਟੋ ਘੱਟ 90 ਪੈਸੇ ਟਰੈਕਟਰ।
ਠੀਕ ਹੈ ਜੀ। ਲੈ ਵੀ ਟਾਇਰ 90 ਪੈਸੇ ਹੈਗੇ। ਮਾਨਸਾ ਦਾ ਨੰਬਰ ਹੈਗਾ, ਲੋਕਲ ਬਾਈ ਨੇ ਜਿਵੇਂ ਆਖਿਆ ਸੀਗਾ ਮਾਨਸਾ ਨੰਬਰ ਹੀ ਹੁੰਦੇ ਨੇਗੇ। ਤੇ ਕੰਡੀਸ਼ਨ ਤਾਂ ਪੂਰਾ ਸਾਫ਼ ਹੈਗਾ, ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ ਬਾਈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ 5,75,000 ਰੁਪਏ ਜੀ।
ਠੀਕ ਹੈ ਜੀ। ਤੇ ਮੌਕੇ ਤੇ ਬਾਈ ਜੀ?
ਮੌਕੇ ਤੇ ਮਾਣ ਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਸੋਨਾਲੀਕਾ 60 ਦਾ।
ਮਿੰਨੀ 60।
ਮਿਨੀ 60। ਤੇ ਲਓ ਬਾਈ ਜੀ, MM ਚ ਆ ਗਿਆ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਮਗਰਲੇ ਬਾਈ ਜੀ ਅੱਧੇ ਕੁ ਹੈ।
ਠੀਕ ਹੈ ਜੀ।
ਮੂਹਰਲੇ 80 ਪੈਸੇ ਹੈ।
ਇਹ ਵੀ ਮੂਹਰਲੇ 80 ਪੈਸੇ ਆ। ਸਾਦੀ ਕਟਾਈ ਚ ਬਾਈ ਜੀ?
ਹਾਂ, ਸਾਦੀ ਕਟਾਈ ਚ ਬਾਈ, ਟਰੈਕਟਰ ਸਾਰਾ ਓਰੀਜਨਲ ਹੈ।
ਠੀਕ ਹੈ ਜੀ।
ਥੱਲੇ ਮਗਰਾੜ ਦੁਬਾਰਾ ਲੱਗੇ ਹੋਇਆ ਟਰੈਕਟਰ ਦੇ, ਇੰਜਨ ਗੇਅਰ ਦਾ ਓਕੇ ਹੈ।
ਠੀਕ ਹੈ ਜੀ।
2,80,000 ਰੁਪਏ ਡਿਮਾਂਡ ਹੈ ਜੀ।
ਲੈ ਵੀ 2,80,000 ਰੁਪਏ ਡਿਮਾਂਡ ਹੈਗੀ। ਭੱਠੇ ਵਾਲਿਆਂ ਦੀ ਪਹਿਲੀ ਪਸੰਦ ਕਿਹੜੀ ਹੈ ਚਾਹੇ ਭੂੰਗ ਵਾਲੇ ਵੀਰਾਂ ਦੀ। ਕੰਡੀਸ਼ਨ ਦਾ ਟਰੈਕਟਰ ਸਾਫ ਹੈਗਾ। ਇੰਜਨ ਗੇਅਰ ਦਾ ਓਕੇ ਬਾਈ?
ਇੰਜਨ ਗੇਅਰ ਦਾ ਓਕੇ ਬਾਈ।
ਠੀਕ ਹੈ ਜੀ। ਤੇ ਲੈ ਵੀ ਜੀ, ਅੱਗੇ ਹੈਗਾ 3 ਸਪੀਡ 855, ਅਲੱਗ ਦੇ ਕਲੱਚ ਵਾਲਾ, ਸਾਈਡ ਗੇਅਰ ਵਾਲਾ, ਟੌਪ ਮਾਡਲ 5 ਸਟਾਰ ਚ। ਤੇ ਮਾਡਲ ਬਾਈ ਜੀ?
ਮਾਡਲ 22 ਜੀ।
ਲੈ ਵੀ ਟੌਪ ਮਾਡਲ ਆ, 22 ਮਾਡਲ ਹੈਗਾ, ਨਾਲ ਦੇ ਟਾਇਰ ਆ ਨਾ ਬਾਈ ਜੀ?
ਨਾਲ ਦੇ ਬਾਈ। 90 ਪੈਸੇ ਟਾਇਰ ਨੇ।
ਠੀਕ ਹੈ ਜੀ। ਲੈ ਵੀ 90 95 ਪੈਸੇ ਟਾਇਰ ਪਏ ਨੇ।
600 ਘੰਟਾ ਚੱਲਿਆ ਜੀ ਇਹ।
ਕਿੰਨੇ ਘੰਟੇ ਚੱਲਿਆ ਬਾਈ?
600 ਘੰਟਾ ਚੱਲਿਆ।
ਲੈ ਵੀ 600 ਘੰਟਾ ਚੱਲਿਆ ਹੋਇਆ ਕਿ ਵਧਾਈਆਂ ਤੇ ਚੱਲਿਆ ਹੋਇਆ ਟਰੈਕਟਰ ਹੈਗਾ। ਤੇ ਡਿਮਾਂਡ ਬਾਈ ਜੀ?
7.5 ਲੱਖ ਰੁਪਏ।
ਲੈ ਵੀ 7.5 ਲੱਖ ਰੁਪਏ ਡਿਮਾਂਡ ਆ। ਆਲ ਓਰੀਜਨਲ ਆ ਬਾਈ ਜਿੰਨਾ ਹੈਗਾ?
ਆਲ ਓਰੀਜਨਲ ਆ ਜੀ।
ਲੈ ਵੀ ਆਲ ਓਰੀਜਨਲ ਆ ਬਾਈ ਕਹਿੰਦਾ ਜਿੰਨਾ ਵੀ ਹੈਗਾ। ਕੰਡੀਸ਼ਨ ਦਾ ਪੂਰਾ ਸਾਫ ਪਿਆ ਹੈਗਾ। ਤੇ ਪੰਜਾਬ ਨੰਬਰ ਆ ਬਾਈ ਜੀ?
ਪੰਜਾਬ ਮਾਨਸਾ ਬਾਈ।
ਲੈ ਵੀ ਲੋਕਲ ਮਾਨਸਾ ਦਾ ਨੰਬਰ ਹੈਗਾ, ਫਸਟ ਓਨਰ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ, ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ 65 70 ਕੁ ਪੈਸੇ ਟਾਇਰ ਨੇ ਜੀ ਚਾਰੇ।
ਠੀਕ ਹੈ ਜੀ। ਪਾਵਰ ਸਟੀਅਰਿੰਗ ਚ ਆ ਬਾਈ ਜੀ?
ਪਾਵਰ ਸਟੀਅਰਿੰਗ, 16 ਮਾਡਲ ਹੈ ਜੀ।
ਠੀਕ ਹੈ ਜੀ। ਤੇ ਪਾਵਰ ਕੰਡੀਸ਼ਨ ਦਾ ਹਾਲ ਓਰੀਜਨਲ ਹੀ ਹੈ ਬਾਈ ਜਿੰਨਾ ਵੀ ਹੈਗਾ?
ਓਰੀਜਨਲ ਹੈ ਜੀ, ਓਰੀਜਨਲ।
ਠੀਕ ਹੈ ਜੀ। ਲੈ ਬਾਈ ਜੀ, ਸਾਰਾ ਓਰੀਜਨਲ ਹੈਗਾ, ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਡਿਮਾਂਡ ਬਾਈ ਜੀ?
ਡਿਮਾਂਡ ਦੀ ਹੈਗੀ ਬਾਈ 4,65,000 ਰੁਪਇਆ।
ਠੀਕ ਹੈ ਜੀ।
ਹਾਂ, ਨੰਬਰ ਦੱਸਣ ਦੀ ਲੋੜ ਹੀ ਨਹੀਂ, ਆਪਣੇ ਕੋਲੇ ਮਾਨਸਾ ਹੀ ਮਿਲੂ।
ਠੀਕ ਹੈ ਜੀ, ਲੈ ਵੀ ਮਾਨਸਾ ਹੀ ਨੰਬਰ ਮਿਲੂਗਾ। ਜੇ ਬਈ ਟਰੈਕਟਰ ਕਟਾਉਣਾ ਬਈ, ਟਰੈਕਟਰ ਵੀ ਕੱਟਿਆ ਜਾਊ ਨਾਲ?
ਹਾਂਜੀ ਹਾਂ ਵੀਰੇ।
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਇਹ ਆ ਗਿਆ ਜੀ 855।
3 ਸਟਾਰ। ਲੈ ਵੀ ਜੀ, 855 ਹੈਗਾ।
ਤੇਲ ਬ੍ਰੇਕਾਂ ਵਾਲਾ ਬਾਈ ਇਹ ਵੀ।
ਠੀਕ ਹੈ ਜੀ।
ਟਰੈਕਟਰ ਸਾਰਾ ਓਰੀਜਨਲ ਹੈ, 90 ਪੈਸੇ ਟਾਇਰ ਹੈ।
ਠੀਕ ਹੈ ਜੀ।
3,85,000 ਰੁਪਏ ਡਿਮਾਂਡ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਲੈ ਵੀ
ਨਗਦ ਕੈਸ਼ ਦਾ ਟਰੈਕਟਰ ਹੈ, ਚਿੱਪ ਵਾਲੀ ਕਾਪੀ ਹੈ ਜੀ ਇਹਦੀ।
ਚਿੱਪ ਵਾਲੀ ਕਾਪੀ ਹੈਗੀ। ਤੇ
ਇਹ ਨੰਬਰ PB 28 ਹੈ ਜੀ।
ਮਲੇਰਕੋਟਲੇ ਦਾ ਨੰਬਰ ਆ ਬਾਈ ਜੀ। ਤੇ ਉਹਦੇ ਵਾਲਾ ਆਪਾਂ ਕਹਿ ਦਈਏ ਗੋਲਾ ਹੰਡੀ ਵਾਲਾ ਆ ਗਿਆ ਅੱਗੇ। ਤੇ ਅੱਗੇ ਹੈਗਾ ਬਾਈ ਜੀ?
ਫਾਰਮ 60।
ਲੈ ਬਾਈ ਜੀ, ਅੱਗੇ ਹੈਗਾ ਫਾਰਮ 60 ਕਲਾਸਿਕਲ ਮਾਡਲ। ਤੇ ਕੰਡੀਸ਼ਨ ਚੈੱਕ ਕਰ ਸਕਦੇ ਵੀ, ਸੈਂਟਰ ਗੇਅਰ ਆ।
ਇਹ ਵੀ ਸਾਰਾ ਓਰੀਜਨਲ ਆ, ਨਾਲ ਦੇ ਟਾਇਰ ਆ ਬਾਈ, 2600 ਘੰਟਾ ਚੱਲਿਆ।
ਠੀਕ ਹੈ ਜੀ, ਨਾਲ ਦੇ ਟਾਇਰ ਹੈਗੇ।
ਹਾਂ, 2600 ਘੰਟਾ ਚੱਲਿਆ, ਨਗਦ ਕੈਸ਼ ਦਾ, ਮੂਸੇ ਪਿੰਡ ਦਾ ਨਵਾਂ ਨਿਕਲਿਆ ਬਾਈ।
ਠੀਕ ਹੈ, ਲੈ ਵੀ ਸਿੱਧੂ ਮੂਸੇਵਾਲੇ ਦੇ ਪਿੰਡ ਦਾ ਨਵਾਂ ਨਿਕਲਿਆ, ਫਰੰਟ ਰੇਡੀਅਲ ਟਾਇਰ ਪਾਏ ਹੋਏ ਨੇਗੇ, PB 31 Mansa ਦੀ ਨੰਬਰ ਹੈਗਾ।
ਮਗਰਲੇ ਟਾਇਰ ਨਾਲ ਦੇ ਆ ਹਜੇ 70 75।
ਠੀਕ ਹੈ ਜੀ, ਮਗਰਲੇ ਟਾਇਰ ਹੈ ਬਈ ਨਾਲ ਦੇ ਹੈਗੇ। ਤੇ ਮਾਡਲ ਹੈਗਾ ਬਾਈ ਜੀ?
16 ਜੀ।
ਲੈ ਵੀ 16 ਮਾਡਲ ਹੈਗਾ ਤੇ ਇਹਦੀ 22 ਮਾਡਲ ਨਾਲ ਖੜਾ ਕੇ ਲਾ ਲਿਓ, 16 ਜਮਾ ਇੱਕ ਦੂਜੇ ਤੋਂ ਵੱਧ ਕੇ ਹੋਣਗੀਆਂ। ਤੇ ਡਿਮਾਂਡ ਹੈਗੀ ਬਾਈ ਜੀ?
ਡਿਮਾਂਡ ਇਹਦੀ ਹੈਗੀ 4,60,000 ਰੁਪਏ।
ਠੀਕ ਹੈ ਜੀ, ਲਓ ਵੀ 4,60,000 ਰੁਪਏ ਡਿਮਾਂਡ ਹੈਗੀ, ਮੌਕੇ ਤੇ ਮਾਣ ਤਾਣ ਹੋ ਜਾਊਗਾ, ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਆ। ਤੇ ਅਗਲਾ ਬਾਈ ਜੀ?
23 ਮਾਡਲ ਹੈ ਜੀ, 12ਵੇਂ ਮਹੀਨੇ ਦਾ, ਕਾਪੀ 24 ਦੀ।
23 ਮਾਡਲ ਆ, 24 ਕਹਿ ਲਈਏ ਨਾ ਆਪਾਂ। ਤੇ ਅਜੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੂਰੇ ਨਵੇਂ ਟਾਇਰ ਨੇਗੇ, ਓਕੇ ਰਿਪੋਰਟ ਚ। ਕਿੰਨੇ ਘੰਟੇ ਚੱਲੇ ਬਾਈ ਜੀ?
ਇਹ 125 ਘੰਟੇ ਚੱਲਿਆ ਜੀ ਇਹ।
125 ਘੰਟਾ।
ਹਾਂ।
ਲੈ ਬਈ ਜੇ ਕੋਈ ਬਾਈ ਕੰਪਨੀ ਚੋਂ ਖਰੀਦਣ ਜਾਊਗਾ, ਘੱਟੋ ਘੱਟ ਲੱਖ ਰੁਪਏ ਦਾ ਫਾਇਦਾ ਹੋ ਜਾਊਗਾ ਤੁਹਾਡਾ।
ਜਮਾ ਨਵਾਂ ਟਰੈਕਟਰ ਹੈ ਜੀ, ਹਾਂ। ਨਗਦ ਕੈਸ਼ ਦਾ ਨਿਕਲਿਆ ਹੋਇਆ ਜੀ ਇਹ, ਲੋਨ ਵੀ ਕਰਵਾਵਾਂਗੇ ਆਪਾਂ, ਜਿਹੜਾ ਮਰਜ਼ੀ ਟਰੈਕਟਰ ਲੈ।
ਨਗਦ ਕੈਸ਼ ਦਾ ਹੈਗਾ ਪਹਿਲਾਂ ਤੇ ਲੋਨ ਹੋ ਜਾਊਗਾ ਬਾਈ ਜੀ, ਨਾਲ ਦੇ ਹਾਰ ਹੈਗਾ ਤੇ 125 ਘੰਟਾ ਚੱਲਿਆ ਆ, ਟੌਪ ਮਾਡਲ ਟਰੈਕਟਰ ਆ। ਬਾਕੀ ਤੁਹਾਨੂੰ ਬਾਈ ਜੀ ਪਤਾ ਹੀ ਆ, ਦੱਸਣ ਦੀ ਇਹਨੂੰ ਲੋੜ ਹੀ ਨਹੀਂ ਹੈਗੀ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
7,65,000 ਰੁਪਏ।
ਲੈ ਵੀ 7,65,000 ਰੁਪਿਆ। ਤੇ ਅੱਗੇ ਆ ਗਿਆ ਬਾਈ ਜੀ 50 50 D।
50 50 D।
Demand ਆਈ ਸੀ ਬਾਈ ਜੀ 50 50 ਈ ਤਾਂ ਆਪਾਂ ਬਹੁਤ ਦਿਖਾਈ ਸੀ, ਅੱਜ 50 50 ਡੀ ਲੈ ਕੇ ਆਏ ਹੈਗੇ। ਤੇ ਮਾਡਲ ਬਾਈ ਜੀ?
ਮਾਡਲ 19 ਜੀ।
ਲੈ ਵੀ 19 ਮਾਡਲ ਹੈਗਾ, ਟੌਪ ਮਾਡਲ ਹੈਗਾ। ਤੇ ਟਾਇਰ ਬਾਈ ਜੀ?
ਟਾਇਰ ਇਹਦੇ 70 75 ਪੈਸੇ ਨਾਲ ਦੇ ਆ ਬਾਈ।
ਠੀਕ ਹੈ, 70 75 ਪੈਸੇ ਟਾਇਰ ਨਾਲ ਦੇ ਹੈਗੇ।
16 1700 ਘੰਟਾ ਚੱਲਿਆ ਇਹ।
ਠੀਕ ਹੈ ਜੀ। ਤੇ ਬਾਕੀ ਪੈਰਦਾਨ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੂਰੇ ਸਾਫ ਪਏ ਨੇ, ਓਰੀਜਨਲ ਹੀ ਹੈ ਬਾਈ ਜਿੰਨਾ ਵੀ ਹੈਗਾ।
ਓਰੀਜਨਲ ਬਾਈ, ਓਰੀਜਨਲ।
ਠੀਕ ਹੈ ਜੀ।
ਜਿਹੜਾ ਟਰੈਕਟਰ ਰੰਗ ਪੇਂਟ ਹੋਊ ਬਾਈ, ਦੱਸ ਕੇ ਦੇਵਾਂਗੇ, ਪਹਿਲੀ ਵਾਲਾ ਅਸੀਂ ਲੈਂਦੇ ਨਹੀਂ।
ਠੀਕ ਹੈ ਜੀ, ਗਾਰੰਟੀ ਵਾਲਾ ਹੋਊਗਾ।
ਗਾਰੰਟੀ ਵਾਲਾ ਹੋਊ, ਆਪਣੇ ਕੋਲੇ 100 ਘੰਟਾ, 200 ਘੰਟਾ, 300 ਘੰਟਾ ਚੱਲਿਆ ਟਰੈਕਟਰ ਮਿਲੂ।
ਠੀਕ ਹੈ, ਸ਼ੋਰੂਮ 'ਚ ਤਾਂ ਇਦਾਂ ਦੇ ਟਰੈਕਟਰ ਹੁੰਦੇ ਨੇ ਆਪਾਂ ਕਹੀਏ ਹਨਾ।
ਹਾਂਜੀ।
ਠੀਕ ਹੈ ਜੀ। ਤੇ ਪੰਜਾਬ ਨੰਬਰ ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 5,70,000 ਰੁਪਏ।
ਲੈ ਵੀ 5,70,000 ਰੁਪਏ ਡਿਮਾਂਡ ਆ, ਕਨੂਪੀ ਛਤਰੀ ਲੱਗੀ ਹੈ, 14 ਦੇ ਟਾਇਰਾਂ 'ਚ ਆ ਬਾਈ ਜੀ। ਤੇ ਅਗਲਾ ਹੈਗਾ ਸਵਰਾਜ ਲੈ ਵੀ 744 FE।
744।
ਤੇ ਮਾਡਲ ਬਾਈ ਜੀ?
3 ਹੈ ਜੀ, 2003।
ਠੀਕ ਆ ਜੀ। ਲੈ ਵੀ ਤਿੰਨ ਮਾਡਲ ਆ, ਕੰਡੀਸ਼ਨ ਵਾਹਵਾ ਸਾਫ ਹੀ ਹੈ ਨਾ ਬਈ ਇਹਦੀ ਵੀ ਅਜੇ?
ਇਹ ਨੰਬਰ ਹੈ। ਹਾਂ, ਠੀਕ ਹੈ ਜੀ, ਵਧੀਆ ਕੰਡੀਸ਼ਨ।
ਲੈ ਵੀ ਕੰਡੀਸ਼ਨ,
ਮਾਡਲ ਦੇ ਮੁਤਾਬਕ, ਮਾਡਲ ਦੇ ਹਿਸਾਬ ਨਾਲ ਵਧੀਆ ਕੰਡੀਸ਼ਨ ਆ ਬਾਈ।
ਹਾਂ, ਕੰਡੀਸ਼ਨ ਪੂਰੀ ਸਾਫ ਹੀ ਆ, ਰੰਗ ਪੇਂਟ ਕੋਈ ਨਹੀਂ ਹੈਗਾ।
ਉਹ ਰੰਗ ਪੇਂਟ ਕਿਤੋਂ ਨਹੀਂ, ਸ਼ੋਅ ਸ਼ੂ ਦਾ ਰੀਜਨਲ ਹੈ। ਹਾਂ
ਉੱਪਰਲੀ ਸ਼ੋਅ ਤਾਂ ਐ ਲੱਗਦਾ ਨਾ ਜਿਵੇਂ ਬਹੁਤ ਸਮਾਈ ਚ ਰੱਖੀ ਹੁੰਦੀ ਹੈ ਨਾ।
ਹਾਂ, ਨਹੀਂ, ਸਾਂਭਿਆ ਹੋਇਆ ਟਰੈਕਟਰ ਆ ਬਾਈ।
ਠੀਕ ਹੈ ਜੀ। ਲੈ ਵੀ ਦੇਖ ਸਕਦੇ ਹੋਗੇ, ਸੋ ਰੰਗ ਐ ਨਹੀਂ ਹੈਗਾ। ਬਾਈ ਕਹਿੰਦਾ ਰੰਗ ਪਤੰਗ ਵਾਲੇ ਟਰੈਕਟਰ ਨਹੀਂ ਹੁੰਦੇ ਕਿ ਵਧੀਆ ਟਰੈਕਟਰ ਹੁੰਦੇ ਨੇਗੇ। ਤੇ ਟਾਇਰ ਬਾਈ ਜੀ?
ਟਾਇਰ ਮਗਰਲੇ ਨਵੇਂ ਆ ਬਾਈ, ਮੂਹਰਲੇ ਅੱਧੇ ਕੁ।
ਠੀਕ ਹੈ ਜੀ। ਲੈ ਵੀ ਮੂਹਰਲੇ ਅੱਧੇ ਟਾਇਰ ਹੈਗੇ, ਮਗਰਲੇ ਨਵੇਂ ਆ, ਸਾਦੀ ਕਟਾਈ ਚ ਆ, ਗੋਲ ਹਿੱਸੇ ਵਾਲਾ।
2,60,000 ਰੁਪਏ ਦਵਾਨ।
ਠੀਕ ਹੈ ਜੀ। ਮਾਣ ਤਾਣ ਹੋ ਜੀ ਬਾਈ?
ਹਾਂ ਹਾਂ ਜੀ ਹਾਂ।
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਆਇਸ਼ਰ ਬਾਈ।
ਲੈ ਬਾਈ ਆਇਸ਼ਰ ਆ ਗਿਆ, ਟੌਪ ਮਾਡਲ ਕਹਿ ਲਿਆ ਨਾ ਬਾਈ ਜੀ?
ਟੌਪ ਹੀ ਹੈ ਜੀ, ਇਹਦਾ ਹੀਰਾ ਹੀ ਹੈ ਇਹ।
ਹੀਰੇ ਹੀ ਆ। ਪਾਵਰ ਸਟੀਅਰਿੰਗ ਵਾਲਾ ਬਾਈ ਜੀ ਇਹ?
80 ਘੰਟੇ ਚੱਲਿਆ ਨਾ ਬਾਈ, ਬਿਨਾ ਪਾਵਰ ਸਟੀਅਰਿੰਗ ਵਾਲਾ।
ਠੀਕ ਠੀਕ ਹੈ ਜੀ।
80 ਘੰਟੇ ਚੱਲਿਆ, ਮਾਡਲ ਹੀ 23 ਹੈ, ਚੱਲਿਆ ਨਹੀਂ ਹੈਗਾ ਜਮੀ।
ਠੀਕ ਹੈ ਜੀ।
23 ਦੇ 12ਵੇਂ ਮਹੀਨੇ ਦਾ ਟਰੈਕਟਰ ਹੈ।
ਚੱਲਿਆ ਨਹੀਂ ਹੈਗਾ। ਠੀਕ ਆ। ਹੁਣ ਮੈਂ ਕਹਿੰਦਾ ਏਜੰਸੀ ਜਾਣ ਦੀ ਲੋੜ ਨਹੀਂ।
ਨਾ,
ਲੈ ਵੀ ਏਜੰਸੀ ਜਾਣ ਦੀ ਲੋੜ ਨਹੀਂ, ਇਹ ਜਮਾ।
ਜਿਹੜਾ ਘਟਣਾ ਸੀ ਅਗਲੇ ਨੂੰ ਘਟ ਗਿਆ, ਹਜੇ MRP ਟਿਹਾ ਨਹੀਂ ਟਾਇਰਾਂ ਤੋਂ ਕਿਤੋਂ ਵੀ।
ਲੈ ਬਾਈ ਕੱਲਾ ਨਾਮ ਹੀ ਹੋਇਆ ਹੈ ਤੇ ਇੱਕ ਏਜੰਸੀ ਚੋਂ ਨਿਕਲਿਆ। ਚਾਹੇ ਏਜੰਸੀ 'ਚ ਟਰਾਈ ਮਾਰ ਲਿਓ ਟਰੈਕਟਰ ਦੀ, ਚਾਹੇ ਉਰੇ ਆ ਕੇ ਮਾਰ ਲਿਓ, ਇੱਕੋ ਮਿਲੂਗਾ ਤੁਹਾਨੂੰ। ਸਰਵਿਸ ਵੀ ਨਹੀਂ ਹੋਈ ਹੈ ਨਾ ਮੈਨੂੰ ਲੱਗਦਾ ਅਜੇ ਤੱਕ ਇਹਦੀ।
ਨਾ, ਸਰਵਿਸ ਹੋਈ ਨਹੀਂ ਜੀ ਪਹਿਲੀ।
ਠੀਕ ਹੈ ਜੀ। ਲਓ ਵੀ ਕੰਡੀਸ਼ਨ ਦੇਖ ਸਕਦੇ ਹੋ ਕਿ ਪੂਰਾ ਸਾਫ ਪਿਆ ਹੈਗਾ। 23 ਮਾਡਲ ਆ ਤੇ ਡਿਮਾਂਡ ਬਾਈ ਜੀ?
ਡਿਮਾਂਡ ਹੈਗੀ ਹੈ ਬਾਈ ਇਹਦੀ 3,75,000 ਰੁਪਇਆ।
ਠੀਕ ਹੈ ਜੀ। ਲੈ ਵੀ
3.5 ਲੱਖ ਦਾ ਟਰੈਕਟਰ ਦੇ ਦਾਂਗੇ ਬਾਈ ਯਾਰ ਆਪਾਂ, 3.5 ਲੱਖ ਦਾ ਟਰੈਕਟਰ ਦੇ ਦਾਂਗੇ।
3.5 ਲੱਖ ਰੁਪਏ। ਲੈ ਵੀ ਉੱਕਾ ਪੁੱਕੇ ਬਾਈ ਨੇ ਸਿੱਧਾ ਹੀ ਦੱਸਤਾ ਵੀ 3.5 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ। ਤੇ ਅਗਲਾ ਹੈਗਾ ਬਾਈ Swaraj800 2018 ਮਾਡਲ।
2018 ਮਾਡਲ, 18 ਮਾਡਲ,
ਇਹ ਹੈਗਾ ਬਾਈ ਜੀ ਲਾਸਟ ਮਹੀਨੇ ਵਾਲਾ ਨਾ, 18 ਦੇ।
ਲਾਸਟ ਮਹੀਨੇ ਵਾਲਾ 18 ਦੇ, ਕਾਪੀ 19 ਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਦੇਗੀ ਚੁੱਲ੍ਹੇ ਵਾਲਾ।
16 16, ਹਾਂ, ਦੇਗੀ ਚੁੱਲ੍ਹੇ ਵਾਲਾ, 1600 ਘੰਟਾ ਬਾਈ ਰੀਜਨਲ ਚੱਲਿਆ, ਕਿਤੇ ਵੀ ਕਲਮ ਨਹੀਂ ਟਰੈਕਟਰ ਦੇ ਨਾਲ, ਟਾਇਰ ਵੀ ਨਾਲ ਦੇ ਹਜੇ 65 70 ਪੈਸੇ ਟਾਇਰ ਨਾਲ ਦੇ ਪਏ ਆ, ਹਜੇ ਕੰਪਨੀ ਦੇ ਮਾਰ ਕੇ ਵੀ ਢਏ ਨਹੀਂ ਹੈਗੇ, ਬੰਦੇ ਨੇ ਸੰਭਾਈ ਨਹੀਂ ਸਕਦੇ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ 65 70 ਪੈਸੇ। ਲੈ ਬਾਈ ਜੀ, ਕਹਿੰਦੀ ਆਪਾਂ ਇੱਕ ਕਹਿੰਦੇ ਹੁੰਦੇ ਨੇਗਾ ਘਰੇ ਲਿਆ ਕੇ ਅਗਲੇ ਨੇ ਚਾਦਰ ਪਾ ਕੇ ਖੜਾਤਾ।
ਹਾਂ, ਲੋਕਲ ਕੱਲੀ ਬਾਹੀ ਬਾਈ ਤੇ ਚੱਲਿਆ, ਕਿਸੇ ਮਤਲਬ ਕੱਲੀ ਬਾਹੀ ਤੇ ਟਰੈਕਟਰ ਚੱਲਿਆ ਜੀ।
ਠੀਕ ਹੈ ਜੀ। ਲੈ ਵੀ ਕੱਲੀ ਬਾਹੀ ਬਾਈ ਤੇ ਚੱਲਿਆ, 14 ਦੇ ਟਾਇਰਾਂ ਚ ਹੈਗਾ, ਨਾਲ ਦੇ ਟਾਇਰ ਹੈਗੇ। ਘੰਟੇ ਚੱਲਿਆ ਹੋਇਆ ਬਾਈ ਜੀ ਇਹ?
1600।
1600 ਘੰਟਾ। ਕੰਪਨੀ ਰਿਕਾਰਡ ਚੱਲਿਆ ਬਾਈ ਜੀ?
ਹਾਂ, ਕੰਪਨੀ ਰਿਕਾਰਡ।
ਠੀਕ ਹੈ। ਲੈ ਵੀ ਕੰਪਨੀ ਰਿਕਾਰਡ 1600 ਘੰਟਾ ਚੱਲਿਆ, ਪੰਜਾਬ ਨੰਬਰ ਹੈਗਾ, 18 ਮਾਡਲ ਆ। ਤੇ ਡਿਮਾਂਡ ਬਾਈ ਜੀ?
ਡਿਮਾਂਡ ਹੈਗੀ ਇਹਦੀ 5,90,000 ਰੁਪਏ। 90,000 ਮਾਨਤਾਨ ਕਰ ਦਾਂਗੇ ਮੌਕੇ ਤੇ।
5,90,000। ਮਾਣ ਤਾਨ ਬਾਈ ਸਹੀ ਕਰ ਦਾਂਗੇ।
ਹਾਂ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊ ਯਾਰ, ਫੁੱਲ ਮਾਨਤਾਨ ਕਰਾਂਗੇ। ਇੱਕ ਬੇਨਤੀ ਇਹ ਹੈ ਵੀਰੇ ਵੀ ਫੋਨ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਫੋਨ ਲਾ ਸਕਦਾ ਮੈਨੂੰ, ਉਸ ਤੋਂ ਬਾਅਦ ਫੋਨ ਨਾ ਲਾ।
ਠੀਕ ਹੈ ਜੀ।
ਠੀਕ ਹੈ ਜੀ ਬਾਈ। ਇੱਕ ਸਵਾਦ ਲੈਣ ਵਾਲੇ ਦੂਰ ਰਹਿਣ ਵੀਰੇ, ਜਿਹਨੇ ਟਰੈਕਟਰ ਦੀ ਕੰਡੀਸ਼ਨ ਪੁੱਛਣੀ ਹੈ, ਜਿਹਨੇ ਲੈਣਾ ਉਹੀ ਫੋਨ ਲਾਵੇ। ਠੀਕ ਹੈ,
ਠੀਕ ਹੈ ਜੀ। ਤੇ ਲੈ ਬਾਈ ਨੋਟ ਜ਼ਰੂਰ ਕਰ ਲਿਓ ਬਾਈ ਦੀ ਗੱਲ। ਤੇ ਜਿਹੜੇ ਵੀਰ ਨੇ ਟਰੈਕਟਰ ਲੈਣਾ, ਸਕਰੀਨ ਉੱਪਰ ਨੰਬਰ ਹੈਗਾ ਬਾਈ ਦਾ, ਕੰਟੈਕਟ ਜ਼ਰੂਰ ਕਰ ਲਿਓ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਠੀਕ ਹੈ ਜੀ।
ਤੇ ਲਓ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।